ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਸਰਹੱਦੀ ਇਲਾਕੇ ਦੀ, ਜਿਹੜਾ ਭੋਆ ਹਲਕੇ ਦੇ ਵਿੱਚ ਪੈਂਦਾ। ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਜਿਹੜੀ ਇਹ ਪਹਾੜੀ ਖੇਤਰ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਇਸ ਇਲਾਕੇ ਦੇ ਵਿੱਚ ਜਿਹੜੇ ਹੜ੍ਹ ਵਰਗੇ ਜਿਹੜੇ ਹਾਲਾਤ ਬਣੇ ਹੋਏ ਨੇ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਅੱਜ ਵੀ ਜਿਹੜੀ ਹੈ ਭਾਰੀ ਬਰਸਾਤ ਚੱਲ ਰਹੀ ਹੈ ਤੇ ਉਸ ਨੂੰ ਲੈ ਕੇ ਜਿੱਥੇ ਜਲਾਲੀਆ ਦਰਿਆ ਜਾਂ ਉਝ ਦਰਿਆ, ਉੱਥੇ ਹੀ ਰਾਵੀ ਦਰਿਆ ਦੇ ਵਿੱਚ ਵੀ ਜਿਹੜਾ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਤੇ ਲੋਕ ਜਿਹੜੇ ਆ ਖਾਸਾ ਪਰੇਸ਼ਾਨ ਜਿਹੜੇ ਦੇਖ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਜਿਹੜਾ ਜਲਾਲੀਆ ਦਰਿਆ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜਾ ਹੜ੍ਹ ਆਇਆ, ਜਿਸ ਦੇ ਨਾਲ ਜਿੱਥੇ ਮੰਗਵਾਲ ਮੋੜ ਜਿਹੜਾ ਪੂਰੀ ਤਰ੍ਹਾਂ ਡੁੱਬਿਆ, ਲੋਕਾਂ ਦੇ ਘਰ ਡੁੱਬੇ ਨੇ, ਲੋਕਾਂ ਦੀ ਫਸਲ ਡੁੱਬੀ ਹੈ, ਉੱਥੇ ਹੀ ਇਸ ਇਲਾਕੇ ਦੇ ਵਿੱਚ ਜਿਹੜੀ ਸੜਕ ਸੀਗੀ, ਸੜਕ ਨੂੰ ਪਾੜ ਕੇ ਜਲਾਲੀਆ ਦਰਿਆ ਜਿਹੜਾ ਅ, ਦੂਸਰੇ ਪਾਸੇ ਚਲਿਆ ਗਿਆ ਤੇ ਪੂਰੀ ਤਰ੍ਹਾਂ ਜਿਹੜਾ ਉਸ ਰੋਡ ਨੂੰ ਬਹਾ ਕੇ ਲੈ ਗਿਆ, ਜਿਸ ਕਰਕੇ ਜਿਹੜਾ ਬਮਿਆਲ ਦਾ ਸਰਹੱਦੀ ਇਲਾਕਾ ਹੈ, ਉਸ ਦਾ ਜਿਹੜਾ ਪਠਾਨਕੋਟ ਦੇ ਨਾਲੋਂ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਾ, ਜਿਸ ਨਾਲ ਜਿਹੜਾ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ। ਇੱਕ ਗੱਲ ਹੋਰ ਜਿਹੜੀ ਹੈ ਸਾਹਮਣੇ ਹੈ, ਤੁਹਾਨੂੰ ਵੀਡੀਓ ਦਿਖਾ ਰਹੇ ਜਿਹੜੀ ਵਾਇਰਲ ਹੈਗੀ ਹੈ, ਕਹਿੰਦੇ ਕਠੂਆ ਦਾ ਕੋਲ ਦੀ ਹੈਗੀ, ਕਠੂਆ ਡਿਸਟ੍ਰਿਕਟ ਦੀ, ਜਿੱਥੇ ਜਿਹੜਾ ਹਾਈਵੇ ਦਾ ਪੁਲ ਹੈਗਾ ਪੂਰੀ ਤਰ੍ਹਾਂ ਜਿਹੜਾ ਟੁੱਟ ਚੁੱਕਿਆ। ਕਾਫੀ ਵੱਡਾ ਨੁਕਸਾਨ ਜਿਹੜਾ ਇਸ ਇਲਾਕੇ ਦੇ ਵਿੱਚ ਵੀ ਹੋਇਆ, ਜਿਸ ਨੂੰ ਲੈ ਕੇ ਉੱਧਰ ਦਾ ਪਾਣੀ ਵੀ ਜਿਹੜਾ ਆ ਇਹਨਾਂ ਦਰਿਆਵਾਂ ਦੇ ਵਿੱਚ ਜਿਹੜਾ ਪਹੁੰਚਿਆ। ਲੋਕੀ ਕਾਫੀ ਜਿਹੜੇ ਆ ਅ, ਰੋਸ ਦੇ ਵਿੱਚ ਹੈਗੇ ਆ। ਲੋਕਾਂ ਵੱਲੋਂ ਮੰਗ ਵੀ ਕੀਤੀ ਹੈ ਸਰਕਾਰ ਤੋਂ ਕਿ ਜਲਦ ਇਸ ਵੱਲ ਸਰਕਾਰ ਧਿਆਨ ਦੇਵੇ ਤੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕਰੇ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੀ ਗੱਲਬਾਤ ਹੋਈ ਹੈ?
ਮੈਂ ਮਾਸਟਰ ਰਣਵਿਜੇ, ਬਲਾ ਪਿੰਡ ਨਿਆਲ, ਬਲਾਕ ਬਮਿਆਲ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਭਾਈ ਆ ਜਿਹੜਾ ਫਲੱਡ ਜਿਹੜਾ ਪਿਆ, ਪਹਿਲਾਂ ਫਲੱਡ ਨਾਲੋਂ ਵੀ ਜ਼ਿਆਦਾ ਫਲੱਡ ਪੈ ਰਿਹਾ। ਇੱਥੇ ਰਾਹ ਦੇ ਵਿੱਚ ਪੁਲੀ ਟੁੱਟੀ ਪਈ ਸੀਗੀ। ਪੀਡਬਲਯੂ ਨੂੰ ਕਹਿਣ ਦੇ ਬਾਵਜੂਦ ਵੀ, ਮੰਤਰੀਆਂ ਦੇ ਆਉਣ ਜਾਣ ਦੇ ਬਾਵਜੂਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਤਾਂ ਕਿ ਹੁਣ ਸਾਡੇ ਆਮ ਲੋਕਾਂ ਨੂੰ ਇਸ ਬਾਰੇ ਭਾਰੀ ਨੁਕਸਾਨ ਹੋ ਰਿਹਾ। ਜਿਹੜੀ ਆਵਾਜਾਈ ਉਹ ਵੀ ਬੰਦ ਹੋ ਗਈ ਹੈ। ਉਹਦੇ ਬਾਅਦ ਆਪਣਾ ਜੋ ਵੀ ਖਾଦ୍य ਸਮੱਗਰੀ ਦਾ ਸਮਾਨ ਦਾ ਢੋਆ ਢੁਆਈ ਹੈ, ਉਹ ਵੀ ਇੱਕ ਪਾਸੇ ਮਤਲਬ ਰੁਕ ਗਈ ਹੈ ਤੇ ਮਤਲਬ ਇਹ ਜਿਹੜੇ ਮਤਲਬ ਦ੍ਰਿਸ਼ ਜਿਹੜੇ ਦਿਖਾਈ ਦੇ ਰਹੇ ਨੇ, ਇਹ ਬਹੁਤ ਭਿਆਨਕ ਨੇ। ਇਹਦੇ ਨਾਲ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਜਿਹੜਾ ਹੋ ਰਿਹਾ ਤੇ ਇਹਦੀ ਜਿਹੜੀ ਉਹ ਭਰਪਾਈ ਸਰਕਾਰ ਨੂੰ ਕਰਨੀ ਚਾਹੀਦੀ ਤਾਂ ਕਿ ਕਿਸਾਨਾਂ ਨੂੰ ਥੋੜੀ ਰਾਹਤ ਮਿਲ ਸਕੇ। ਤੇ ਇਸ ਵਰਖਾ ਦੇ ਨਾਲ ਨਾਲ ਕੁਝ ਮਕਾਨ ਵੀ ਢੱਠੇ ਨੇ, ਉਹ ਵੀ ਜਿਹੜੇ ਮਕਾਨ ਗ੍ਰਸਤ ਜਿਹੜੇ ਹੈਗੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਏ ਤਾਂ ਕਿ ਉਹ ਵੀ ਆਪਣਾ ਕਿਤੇ ਰਹਿਣ ਬਸੇਰਾ ਬਣਾ ਸਕਣ। ਤੇ ਆਹ ਪਾਣੀ ਹੀ ਪਾਣੀ ਜਿਹੜਾ ਚਾਰੋਂ ਪਾਸੇ ਦਿਖਾਈ ਦੇ ਰਿਹਾ, ਪਿੰਡਾਂ ਵਿੱਚ ਵੀ ਪਾਣੀ ਵੜ ਗਿਆ, ਮੇਰੇ ਪਿੰਡ ਅਨਿਆਲ ਦੇ ਵਿੱਚ ਵੀ ਪਾਣੀ ਜਿਹੜਾ ਵ- ਵੜ ਗਿਆ ਤੇ ਇਸ ਪਾਣੀ ਨਾਲ ਨੁਕਸਾਨ ਹੋ ਰਿਹਾ ਤੇ ਨੁਕਸਾਨ ਦੀ ਜਿਹੜੀ ਸਰਕਾਰ ਜਿਹੜੀ ਉਹਦੀ ਭਰਪਾਈ ਕਰੇ ਤਾਂ ਕਿ ਥੋੜਾ ਜਿਹਾ ਰਾਹਤ ਮਿਲ ਸਕੇ।
ਹਾਂਜੀ ਹਾਂਜੀ, ਕੀ ਗੱਲਬਾਤ ਹੋਈ ਜੀ ਅੱਜ?
ਸਰ, ਗੱਲਬਾਤ ਕੀ ਜੀ, ਭਾਰੀ ਨੁਕਸਾਨ ਹੋ ਗਿਆ ਸਾਨੂੰ ਕਿਸਾਨਾਂ ਨੂੰ। ਇਹ ਸਾਡੇ ਦੇਖਦੇ ਦੇਖਦੇ ਪੁਲ ਟੁੱਟ ਗਈ ਹੈ। ਪ੍ਰਸ਼ਾਸਨ ਨੂੰ ਪਹਿਲੇ ਹੀ ਮੰਗ ਕੀਤੀ ਸੀ। ਸਾਡੇ ਬਮਿਆਲ ਪਿਛਲੇ ਇਲਾਕੇ ਨੂੰ ਸਾਨੂੰ ਕੋਈ ਨਹੀਂ ਦੇਖਦਾ ਹੈ ਜੀ। ਜਿਹੜੇ ਵੋਟ ਲੈਣੇ ਵਾਲੇ ਸਾਰੇ ਆ ਜਾਂਦੇ ਆ, ਇਹ ਲਈ ਸਾਨੂੰ ਕੋਈ ਨਹੀਂ ਦੇਖਦਾ ਹੈਗਾ ਜੀ। ਤੇ ਸਾਡੇ ਇਸ ਪੁਲੀ ਟੁੱਟਣ ਨਾਲ ਸਾਡੇ ਕਿਸਾਨਾਂ ਨੂੰ, ਪਿੰਡਾਂ ਨੂੰ ਬੜਾ ਨੁਕਸਾਨ ਹੋ ਗਿਆ ਇਹਦੇ ਨਾਲ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਸਰਕਾਰ ਸਾਡੇ ਕਿਸਾਨਾਂ ਨੂੰ ਕੁਛ ਨਾ ਕੁਛ ਸੋਚੇ ਔਰ ਇਹ ਜਲਦੀ ਜਲਦੀ ਨਾਲ ਪੁਲੀ ਦਾ ਕੁਛ ਹੱਲ ਕਰਨ ਜੀ। ਸਾਡੇ ਯਾਤਾਯਾਤ ਬੰਦ ਹੋ ਗਿਆ। ਔਰ ਮੈਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਨਾ ਕਿ ਸਾਡੇ ਕਿਸਾਨਾਂ ਬਾਰੇ ਕੁਛ ਸੋਚਿਆ ਜਾਏ।